ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਕਹਾਣੀ ਨੂੰ ਪੂਰਾ ਸੁਣਿਓ ਅਤੇ ਸੁਣਨ ਤੋਂ ਬਾਅਦ ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਿਓ। ਬਲਕਾਰ ਰੇਲ ਗੱਡੀ ਦੇ ਜਨਰਲ ਡੱਬੇ ਵਿੱਚ ਇੱਕ ਸੀਟ 'ਤੇ ਸੁੱਤਾ ਹੋਇਆ ਸੀ। ਗੱਡੀ ਰੁਕ ਕੇ ਵਾਪਸ ਚੱਲੀ ਤਾਂ ਅਚਾਨਕ ਉਸ ਦੀ ਨਜ਼ਰ ਆਪਣੀ ਤਲਾਕਸ਼ੁਦਾ ਪਤਨੀ 'ਤੇ ਪਈ। ਪਤਾ ਨਹੀਂ ਕਦੋਂ ਉਹ ਉਸ ਦੇ ਸਾਹਮਣੇ ਵਾਲੀ ਸੀਟ 'ਤੇ ਆ ਕੇ ਬੈਠ ਗਈ ਸੀ। 5 ਸਾਲ ਬਾਅਦ ਉਹ ਉਸ ਨੂੰ ਵੇਖ ਰਿਹਾ ਸੀ। ਉਹ ਬਹੁਤ ਕਮਜ਼ੋਰ ਹੋ ਗਈ ਸੀ। ਉਸਨੇ ਪੁਰਾਣਾ ਜਿਹਾ ਸਸਤਾ ਜਿਹਾ ਸੂਟ ਪਾਇਆ ਹੋਇਆ ਸੀ। ਨਾ ਕੋਈ ਹਾਰ ਸ਼ਿੰਗਾਰ, ਨਾ ਵਾਲ ਹੀ ਚੰਗੀ ਤਰ੍ਹਾਂ ਬਣਾਏ ਹੋਏ ਸਨ। ਤਾਂ ਕੀ ਹਜੇ ਤੱਕ ਉਸਨੇ ਦੂਜਾ ਵਿਆਹ ਨਹੀਂ ਕੀਤਾ? ਕੀ ਹਜੇ ਉਹ ਮੇਰੀ ਤਰ੍ਹਾਂ ਇਕੱਲੀ ਹੀ ਹੈ? ਬਲਕਾਰ ਅਜਿਹਾ ਸੋਚ ਰਿਹਾ ਸੀ ਕਿ ਉਦੋਂ ਹੀ ਉਸ ਦੀ ਪਤਨੀ ਪ੍ਰੀਤ ਦੀ ਨਜ਼ਰ ਉਸ 'ਤੇ ਪਈ। ਨਜ਼ਰਾਂ ਮਿਲੀਆਂ ਤਾਂ ਬਲਕਾਰ ਦੂਜੇ ਪਾਸੇ ਵੇਖਣ ਲੱਗਾ। ਫੇਰ ਪਤਾ ਨਹੀਂ ਬਲਕਾਰ ਦੇ ਦਿਮਾਗ ਵਿੱਚ ਕੀ ਆਇਆ, ਉਹ ਸੀਟ ਤੋਂ ਥੱਲੇ ਉਤਰ ਆਇਆ ਤੇ ਪ੍ਰੀਤ ਦੇ ਕੋਲ ਬੈਠ ਮੁੰਡੇ ਨੂੰ ਕਿਹਾ, "ਉਹ ਉੱਪਰ ਵਾਲੀ ਸੀਟ 'ਤੇ ਚਲਾ ਜਾ।" ਮੁੰਡਾ ਮੰਨ ਗਿਆ ਅਤੇ ਬਲਕਾਰ ਪ੍ਰੀਤ ਦੇ ਕੋਲ ਆ ਕੇ ਬੈਠ ਗਿਆ। ਬੈਠਦੇ ਹੀ ਬਲਕਾਰ ਕਹਿਣ ਲੱਗਾ, "ਪ੍ਰੀਤ, ਕਿਵੇਂ ਆਂ ਤੂੰ?" ਪ੍ਰੀਤ ਨੇ ਨਜ਼ਰਾਂ ਨਾ ਮਿਲਾਉਂਦੇ ਹੋਏ ਖਿੜਕੀ ਵੱਲ ਵੇਖਦੇ ਹੋਏ ਕਿਹਾ, "ਮੈਂ ਠੀਕ ਹਾਂ, ਤੁਸੀਂ ਕਿਵੇਂ ਹੋ?" ਬਲਕਾਰ ਨੇ ਕਿਹਾ, "ਮੈਂ ਵੀ ਠੀਕ ਹਾਂ ਤੇ ਮੁੰਬਈ ਜਾ ਰਿਹਾ ਹਾਂ। ਤਿਉਹਾਰ ਹੋਣ ਕਾਰਨ ਰਿਜ਼ਰਵੇਸ਼ਨ ਨਹੀਂ ਮਿਲੀ, ਇਸ ਕਾਰਨ ਜਨਰਲ ਡੱਬੇ ਵਿੱਚ ਆਉਣਾ ਪਿਆ। ਤੂੰ ਕਿੱਥੇ ਜਾ ਰਹੀ ਆਂ?" ਉਹ ਕਹਿੰਦੀ, "ਮੈਂ ਵੀ ਮੁੰਬਈ ਹੀ ਜਾ ਰਹੀ ਹਾਂ। ਅੱਜ ਕੱਲ੍ਹ ਮੰਮੀ ਉੱਥੇ ਰਹਿੰਦੇ ਨੇ ਵੱਡੇ ਭਰਾ ਕੋਲ। ਉਹ ਬਿਮਾਰ ਨੇ, ਇਸ ਲਈ ਉਹਨਾਂ ਨੂੰ ਮਿਲਣ ਜਾ ਰਹੀ ਹਾਂ।" ਕਾਫ਼ੀ ਦੇਰ ਦੋਨੋਂ ਚੁੱਪ ਰਹੇ। ਫਿਰ ਬਲਕਾਰ ਕਹਿਣ ਲੱਗਾ, "ਇੱਕ ਗੱਲ ਪੁੱਛਾਂ?" ਪ੍ਰੀਤ ਨੇ ਅੱਖਾਂ ਨਾਲ ਹੀ ਪੁੱਛਿਆ। ਬਲਕਾਰ ਹਿਚਕਚਾਉਂਦੇ ਹੋਏ ਪੁੱਛਣ ਲੱਗਾ, "ਹਜੇ ਤੱਕ ਤੁਸੀਂ ਵਿਆਹ ਨਹੀਂ ਕਰਾਇਆ?" ਉਹ ਕੁਝ ਨਹੀਂ ਬੋਲੀ, ਪਰ ਬਲਕਾਰ ਨੇ ਦੁਬਾਰਾ ਨਹੀਂ ਪੁੱਛਿਆ ਤਾਂ ਪ੍ਰੀਤ ਨੇ ਪੁੱਛਿਆ, "ਤੁਸੀਂ ਕਰਵਾ ਲਿਆ ਵਿਆਹ?" ਬਲਕਾਰ ਨੇ ਵੀ ਬਿਨਾਂ ਬੋਲੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਕਾਫ਼ੀ ਦੇਰ ਦੋਨੋਂ ਚੁੱਪ ਰਹੇ, ਜਿਵੇਂ ਇੱਕ ਦੂਜੇ ਨੂੰ ਪਰਖ ਰਹੇ ਸੀ। ਡੱਬੇ ਵਿੱਚ ਕੁਲਫ਼ੀ ਵੇਚਣ ਵਾਲਾ ਆ ਗਿਆ ਸੀ। ਬਲਕਾਰ ਕਹਿਣ ਲੱਗਾ, "ਖਾਏਂਗੀ ਕੁਲਫ਼ੀ?" ਤਾਂ ਪ੍ਰੀਤ ਨੇ ਨਾਂਹ ਵਿੱਚ ਸਿਰ ਹਿਲਾਇਆ। ਬਲਕਾਰ ਨੇ ਮਿੰਨਤ ਕਰਦੇ ਹੋਏ ਪੁੱਛਿਆ, "ਖਾ ਲੈ ਯਾਰ, ਤੇਰੇ ਨਾਲ ਮੈਂ ਵੀ ਖਾ ਲਵਾਂਗਾ। ਜਾਣਦਾ ਹਾਂ, ਤੇਰੀ ਸਭ ਤੋਂ ਵੱਡੀ ਕਮਜ਼ੋਰੀ ਆ ਕੁਲਫ਼ੀ।" ਉਹ ਥੋੜ੍ਹਾ ਮੁਸਕਰਾਈ ਤਾਂ ਬਲਕਾਰ ਨੇ ਮਹਿਸੂਸ ਕੀਤਾ ਕਿ ਉਹ ਆਪਣੀਆਂ ਅੱਖਾਂ ਵਿੱਚੋਂ ਨਿਕਲਣ ਵਾਲੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰ ਰਹੀ ਹੈ।
6 ਸਾਲ ਉਹ ਉਸ ਨਾਲ ਰਿਹਾ ਸੀ। ਜਦੋਂ ਉਹ ਆਪਣੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰਦੀ ਸੀ ਤਾਂ ਇਸੇ ਤਰ੍ਹਾਂ ਹੀ ਮੁਸਕਰਾਇਆ ਕਰਦੀ ਸੀ। ਬਲਕਾਰ ਦੂਜੇ ਪਾਸੇ ਵੇਖਣ ਲੱਗਾ ਤਾਂ ਪ੍ਰੀਤ ਚੋਰੀ-ਚੋਰੀ ਆਪਣੇ ਹੰਝੂਆਂ ਨੂੰ ਪੂੰਝਣ ਲੱਗੀ। ਫਿਰ ਉਹ ਨਾਰਮਲ ਹੁੰਦਿਆਂ ਕਹਿਣ ਲੱਗੀ, "ਇੱਕ ਸ਼ਰਤ 'ਤੇ ਖਾਊਂਗੀ।" ਬਲਕਾਰ ਨੇ ਪੁੱਛਿਆ, "ਕਿਹੜੀ ਸ਼ਰਤ?" ਤਾਂ ਪ੍ਰੀਤ ਨੇ ਕਿਹਾ, "ਪੈਸੇ ਮੈਂ ਦੇਵਾਂਗੀ।" ਅੱਗੋਂ ਬਲਕਾਰ ਕੁਝ ਨਾ ਬੋਲਿਆ। ਫਿਰ ਪ੍ਰੀਤ ਨੇ ਦੋ ਕੁਲਫ਼ੀਆਂ ਖਰੀਦ ਲਈਆਂ। ਇੱਕ ਕੁਲਫ਼ੀ ਬਲਕਾਰ ਨੂੰ ਦਿੰਦੇ ਹੋਏ ਕਹਿਣ ਲੱਗੀ, "ਹੁਣ ਮੈਂ ਵੀ ਕਮਾਉਣ ਲੱਗ ਗਈ ਹਾਂ। ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਹਾਂ। ਮਹੀਨੇ ਦੇ 15,000 ਮਿਲਦੇ ਨੇ।" ਕੁਲਫ਼ੀ ਖਾਂਦੇ-ਖਾਂਦੇ ਬਲਕਾਰ ਕਹਿਣ ਲੱਗਾ, "ਤਲਾਕ ਦੇ ਸਮੇਂ ਅਦਾਲਤ ਦੇ ਕਹਿਣ 'ਤੇ ਮੈਂ ਤੈਨੂੰ 25 ਲੱਖ ਰੁਪਏ ਦੇ ਤਾਂ ਰਿਹਾ ਸੀ। ਜੇਕਰ ਲੈ ਲੈਂਦੀ ਤਾਂ ਆਪਣਾ ਸਕੂਲ ਖੋਲ੍ਹ ਲੈਂਦੀ। ਪਰ ਤੂੰ ਬਹੁਤ ਖੁੱਦਾਰ ਹੈਂ। ਇਸ ਜ਼ਮਾਨੇ ਵਿੱਚ ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ।" ਉਹ ਹੱਸ ਕੇ ਕਹਿਣ ਲੱਗੀ, "ਜੇਕਰ ਲੈ ਲੈਂਦੀ ਤਾਂ ਆਪਣੇ ਜ਼ਮੀਰ ਨੂੰ ਕੀ ਜਵਾਬ ਦਿੰਦੀ? ਇਹ ਜ਼ਮੀਰ ਰੋਜ਼ ਕਹਿੰਦਾ ਸੀ ਕਿ ਜਿਸ ਨੂੰ ਛੱਡ ਕੇ ਆਈ ਆਂ, ਉਸੇ ਦੇ ਸਹਾਰੇ ਤਾਂ ਪਲ ਰਹੀ ਆਂ।" ਬਲਕਾਰ ਨੇ ਫਿਰ ਕਿਹਾ, "ਤੂੰ ਬਹੁਤ ਚੰਗੀ ਆਂ, ਮਾਸੂਮ ਆਂ। ਇਹ ਅਹਿਸਾਸ ਤੇਰੇ ਤੋਂ ਤਲਾਕ ਲੈਣ ਤੋਂ ਬਾਅਦ ਹੋਇਆ ਸੀ ਮੈਨੂੰ। ਤੂੰ ਯਕੀਨ ਨਹੀਂ ਕਰੇਂਗੀ, ਮੈਂ ਬਹੁਤ ਬਦਲ ਗਿਆ ਹਾਂ। ਸ਼ਰਾਬ ਪੀਣੀ ਬਿਲਕੁਲ ਛੱਡ ਦਿੱਤੀ ਹੈ ਤੇ ਹੁਣ ਗੁੱਸਾ ਵੀ ਨਹੀਂ ਕਰਦਾ। ਹੁਣ ਮੈਂ ਕਿਸੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਵੀ ਨਹੀਂ ਕਰਦਾ, ਜੋ ਤੈਨੂੰ ਬਹੁਤ ਬੁਰਾ ਲੱਗਦਾ ਸੀ। ਉਹ ਸਾਰੀਆਂ ਬੁਰੀਆਂ ਆਦਤਾਂ ਮੈਂ ਛੱਡ ਦਿੱਤੀਆਂ ਨੇ, ਜਿਨ੍ਹਾਂ ਲਈ ਤੂੰ ਮੈਨੂੰ ਟੋਕਿਆ ਕਰਦੀ ਸੀ।" ਉਹ ਉਦਾਸ ਹੋ ਕੇ ਕਹਿਣ ਲੱਗੀ, "ਹੁਣ ਕੀ ਫਾਇਦਾ? ਜਦੋਂ ਮੈਂ ਮਨ੍ਹਾ ਕਰਦੀ ਹੁੰਦੀ ਸੀ, ਉਦੋਂ ਤਾਂ ਤੁਸੀਂ ਮੇਰੀ ਇੱਕ ਵੀ ਗੱਲ ਨਹੀਂ ਸੀ ਸੁਣਦੇ। ਤੁਹਾਡੇ ਕਾਰਨ ਹਮੇਸ਼ਾ ਮੈਂ ਟੈਨਸ਼ਨ ਵਿੱਚ ਰਹਿੰਦੀ ਸੀ। ਇਸੇ ਕਰਕੇ ਦੋ ਵਾਰ ਮੇਰਾ ਗਰਭਪਾਤ ਵੀ ਹੋਇਆ, ਨਹੀਂ ਤਾਂ ਅੱਜ ਮੇਰੇ ਵੀ ਦੋ ਬੱਚੇ ਹੁੰਦੇ। ਇੱਕ 8 ਸਾਲ ਦਾ ਹੋ ਗਿਆ ਹੁੰਦਾ ਤੇ ਦੂਜਾ 6 ਸਾਲ ਦਾ ਹੁੰਦਾ।" ਇਹ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਬੱਚਿਆਂ ਦੀ ਗੱਲ ਹੋਈ ਤਾਂ ਬਲਕਾਰ ਦੀਆਂ ਅੱਖਾਂ ਵਿਚਲੇ ਹੰਝੂ ਵੀ ਨਾ ਰੁਕ ਸਕੇ, ਪਰ ਉਹ ਮਰਦ ਸੀ ਤੇ ਹੰਝੂਆਂ ਨੂੰ ਪਲਕਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪੀ ਗਿਆ ਤੇ ਕਹਿਣ ਲੱਗਾ, "ਕਦੇ-ਕਦੇ ਲੱਗਦਾ ਕਿ ਮੈਂ ਬਹੁਤ ਬੁਰਾ ਆਦਮੀ ਹਾਂ। ਮੈਂ ਕਦੇ ਵੀ ਰਿਸ਼ਤਿਆਂ ਦੀ ਕਦਰ ਹੀ ਨਹੀਂ ਕੀਤੀ। ਉਸੇ ਦੀ ਹੀ ਸਜ਼ਾ ਮਿਲ ਰਹੀ ਆ ਮੈਨੂੰ ਅੱਜ। ਮੈਂ ਬਿਲਕੁਲ ਇਕੱਲਾ ਹੋ ਗਿਆ ਹਾਂ। ਹੁਣ ਤਾਂ ਮੰਮੀ ਵੀ ਨਹੀਂ ਰਹੇ।" ਮੰਮੀ ਦੇ ਨਾ ਹੋਣ 'ਤੇ ਪ੍ਰੀਤ ਨੂੰ ਬੜਾ ਦੁੱਖ ਹੋਇਆ ਤੇ ਕਹਿਣ ਲੱਗੀ, "ਮੰਮੀ ਨੂੰ ਤਾਂ ਮੈਂ ਚੰਗੀ ਭਲੀ ਛੱਡ ਕੇ ਆਈ ਸੀ, ਉਹਨਾਂ ਨੂੰ ਕੀ ਹੋ ਗਿਆ?" ਇਸ ਵਾਰ ਬਲਕਾਰ ਭਾਵੁਕ ਹੁੰਦਿਆਂ ਆਪਣੇ ਹੰਝੂ ਨਹੀਂ ਰੋਕ ਸਕਿਆ ਸੀ ਤੇ ਕਹਿਣ ਲੱਗਾ, "ਉਹ ਤੈਨੂੰ ਰੋਜ਼ ਯਾਦ ਕਰਦੀ ਸੀ। ਕਹਿੰਦੀ ਸੀ ਪ੍ਰੀਤ ਨੂੰ ਵਾਪਸ ਘਰ ਲੈ ਆ। ਮੈਂ ਉਹਨੂੰ ਕਿਵੇਂ ਸਮਝਾਉਂਦਾ ਕਿ ਤਲਾਕ ਤੋਂ ਬਾਅਦ ਨੂੰਹਾਂ ਵਾਪਸ ਘਰ ਨਹੀਂ ਆਉਂਦੀਆਂ।
ਦੋਵਾਂ ਦੇ ਵਿਚਕਾਰ ਇੱਕ ਵਾਰ ਫਿਰ ਚੁੱਪ ਛਾ ਗਈ। ਮੁੰਬਈ ਨੇੜੇ ਹੀ ਸੀ, ਸਟੇਸ਼ਨ ਆਉਣ ਵਾਲਾ ਸੀ। ਬਲਕਾਰ ਕਹਿਣ ਲੱਗਾ, "ਵਾਪਸ ਕਦੋਂ ਜਾਵੇਂਗੀ ਪ੍ਰੀਤ?" ਪ੍ਰੀਤ ਨੇ ਉੱਤਰ ਦਿੱਤਾ, "ਅੱਜ ਰਾਤ ਇੱਥੇ ਹੀ ਰੁਕਾਂਗੀ, ਕੱਲ੍ਹ ਦੀ ਸਵੇਰ ਦੀ ਟ੍ਰੇਨ ਤੋਂ ਵਾਪਸ ਜਾਵਾਂਗੀ।" ਫਿਰ ਉਹ ਖੜ੍ਹੀ ਹੋ ਗਈ ਅਤੇ ਬਲਕਾਰ ਵੀ ਨਾਲ ਹੀ ਖੜ੍ਹਾ ਹੋ ਗਿਆ ਤੇ ਪੁੱਛਣ ਲੱਗਾ, "ਕਿੰਨੇ ਵਜੇ ਵਾਲੀ ਟ੍ਰੇਨ 'ਤੇ ਜਾਏਂਗੀ?" ਪ੍ਰੀਤ ਕਹਿਣ ਲੱਗੀ, "ਅਸੀਂ ਗਰੀਬ ਹਾਂ, ਰਿਜ਼ਰਵੇਸ਼ਨ ਨਹੀਂ ਕਰਵਾ ਸਕਦੇ, ਜਨਰਲ ਡੱਬੇ ਵਿੱਚ ਸਫ਼ਰ ਕਰਦੇ ਹਾਂ। ਇਸ ਲਈ ਜੋ ਵੀ ਟ੍ਰੇਨ ਮਿਲਦੀ ਹੈ, ਉਸੇ 'ਤੇ ਚੜ੍ਹ ਜਾਂਦੇ ਹਾਂ।" ਇੰਨਾ ਕਹਿ ਕੇ ਉਹ ਹੇਠਾਂ ਉਤਰ ਗਈ। ਬਲਕਾਰ ਵੀ ਆਪਣਾ ਸਮਾਨ ਸੰਭਾਲਦਾ ਹੋਇਆ ਉਸਦੇ ਪਿੱਛੇ ਹੀ ਉਤਰ ਗਿਆ ਤੇ ਕਹਿੰਦਾ, "ਜੇਕਰ ਮੈਂ ਰਿਜ਼ਰਵੇਸ਼ਨ ਕਰਵਾ ਕੇ ਦੋ ਟਿਕਟਾਂ ਲੈ ਲਵਾਂ ਤਾਂ ਮੈਨੂੰ ਪਤਾ ਹੈ ਕਿ ਤੂੰ ਮੇਰੇ ਨਾਲ ਨਹੀਂ ਜਾਵੇਂਗੀ, ਪਰ ਮੈਂ ਤੇਰੇ ਨਾਲ ਸਫ਼ਰ ਕਰਨਾ ਚਾਹੁੰਦਾ ਹਾਂ, ਜਨਰਲ ਵਿੱਚ ਹੀ ਚਲਾ ਜਾਵਾਂਗਾ। ਦੱਸ ਕਿੰਨੇ ਵਜੇ ਇੱਥੇ ਮਿਲੇਂਗੀ?" ਪ੍ਰੀਤ ਆਟੋ ਵਿੱਚ ਬੈਠਦੇ ਹੋਏ ਕਹਿਣ ਲੱਗੀ, "10 ਵਜੇ ਇੱਥੇ ਹੀ ਹੋਵਾਂਗੀ।" ਬਲਕਾਰ ਦੇ ਦੇਖਦੇ-ਦੇਖਦੇ ਆਟੋ ਉਸਨੂੰ ਲੈ ਕੇ ਅੱਖਾਂ ਤੋਂ ਦੂਰ ਹੋ ਗਿਆ। ਬਲਕਾਰ ਮੁੰਬਈ 2 ਦਿਨ ਦੇ ਲਈ ਆਇਆ ਸੀ, ਪਰ ਪ੍ਰੀਤ ਦੇ ਸਾਥ ਦੀ ਚਾਹਤ ਲਈ ਉਸਨੇ ਆਪਣਾ ਸ਼ਡਿਊਲ ਬਦਲ ਦਿੱਤਾ। ਉਸਨੇ ਛੇਤੀ-ਛੇਤੀ ਆਪਣੇ ਬਿਜ਼ਨਸ ਦਾ ਕੰਮ ਪੂਰਾ ਕੀਤਾ ਤੇ ਅਗਲੇ ਦਿਨ ਸਵੇਰੇ 9 ਵਜੇ ਹੀ ਸਟੇਸ਼ਨ 'ਤੇ ਆ ਗਿਆ। ਪ੍ਰੀਤ 9 ਦੀ ਜਗ੍ਹਾ 10 ਵਜੇ ਸਟੇਸ਼ਨ 'ਤੇ ਪਹੁੰਚੀ ਅਤੇ ਉਸਨੂੰ ਵੇਖਦਿਆਂ ਕਹਿਣ ਲੱਗੀ, "ਤੁਸੀਂ ਅਜੇ ਤੱਕ ਇੱਥੇ ਹੀ ਹੋ? ਮੈਂ ਸੋਚ ਰਹੀ ਸੀ ਕਿ ਤੁਸੀਂ ਚਲੇ ਗਏ ਹੋਵੋਗੇ।" ਪ੍ਰੀਤ ਬਹੁਤ ਖੁਸ਼ ਸੀ। ਉਹ ਕਹਿਣ ਲੱਗੀ ਕਿ ਮੇਰੇ ਮੰਮਾ ਹੁਣ ਬਿਲਕੁਲ ਠੀਕ ਨੇ। ਬਲਕਾਰ ਨੇ ਉਸਨੂੰ ਦੱਸਿਆ ਕਿ ਮੈਂ ਤੇਰੀ ਟਿਕਟ ਵੀ ਲੈ ਕੇ ਆਇਆ ਹਾਂ, ਹੁਣ 40 ਰੁਪਿਆਂ ਦੀ ਟਿਕਟ ਦੇ ਲਈ ਕੁਝ ਨਾ ਕਹੀਂ ਪਲੀਜ਼। ਪ੍ਰੀਤ ਹੱਸਦੇ ਹੋਏ ਕਹਿਣ ਲੱਗੀ, "ਹਜੇ ਟ੍ਰੇਨ ਆਉਣ ਵਿੱਚ ਅੱਧਾ ਘੰਟਾ ਹੈ, ਚਲੋ ਆਜੋ, ਉਦੋਂ ਤੱਕ ਆਪਾਂ ਕੁਲਫ਼ੀ ਖਾਂਦੇ ਹਾਂ, ਪੈਸੇ ਮੈਂ ਦੇ ਦੇਵਾਂਗੀ ਤੇ ਆਪਣਾ ਹਿਸਾਬ ਬਰਾਬਰ ਹੋ ਜਾਵੇਗਾ।" ਇੰਨਾ ਕਹਿ ਕੇ ਉਹ ਮੁਸਕਰਾ ਪਈ ਤੇ ਜਦੋਂ ਵੀ ਉਹ ਮੁਸਕਰਾਉਂਦੀ ਸੀ ਤਾਂ ਬਲਕਾਰ ਦੀ ਨਜ਼ਰ ਉਸਦੇ ਚਿਹਰੇ 'ਤੇ ਹੀ ਰੁਕ ਜਾਂਦੀ ਸੀ। ਫਿਰ ਦੋਨਾਂ ਨੇ ਕੁਲਫ਼ੀ ਖਾਧੀ ਅਤੇ ਉਦੋਂ ਤੱਕ ਟ੍ਰੇਨ ਆ ਗਈ। ਫਿਰ ਤੋਂ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ ਸੀ, ਪਰ ਇਸ ਸਫ਼ਰ ਵਿੱਚ ਕੁਝ ਖਾਸ ਸੀ। ਬਲਕਾਰ ਕੁਝ ਕਹਿਣ ਦੇ ਲਈ ਤੜਫਦਾ ਰਿਹਾ, ਪਰ ਡਰ ਵੀ ਸੀ ਕਿ ਜੇਕਰ ਉਸਨੇ ਮਨ੍ਹਾ ਕਰ ਦਿੱਤਾ ਤਾਂ? ਬਲਕਾਰ ਮਹਿਸੂਸ ਕਰ ਰਿਹਾ ਸੀ ਕਿ ਪ੍ਰੀਤ ਦੇ ਵੱਡੇ ਭਰਾ ਨੇ ਘਰੋਂ ਇੱਕ ਨਵਾਂ ਸੂਟ ਲੈ ਕੇ ਦਿੱਤਾ ਸੀ, ਜੋ ਕਿ ਪ੍ਰੀਤ ਪਾ ਕੇ ਆਈ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਖਿੜਕੀ ਵਿੱਚੋਂ ਆ ਰਹੀ ਠੰਡੀ ਹਵਾ ਦੇ ਬੁੱਲੇ ਨਾਲ ਪ੍ਰੀਤ ਦੇ ਵਾਲ ਹਲਕੇ-ਹਲਕੇ ਉੱਡ ਰਹੇ ਸੀ। ਵਾਲਾਂ ਦੀ ਲੱਟ ਉਸਦੀਆਂ ਕੋਮਲ ਗੱਲ੍ਹਾਂ ਨੂੰ ਛੂੰਹਦੀ ਹੋਈ ਇੱਧਰ-ਉੱਧਰ ਹਵਾ ਦੇ ਨਾਲ ਗੋਤੇ ਖਾ ਰਹੀ ਸੀ।
ਉਸਨੂੰ ਇਸ ਤਰ੍ਹਾਂ ਵੇਖ ਬਲਕਾਰ ਦੇ ਮਨ ਵਿੱਚ ਇੱਕ ਅਹਿਸਾਸ ਉੱਠਦਾ ਹੈ ਕਿ ਇਹ ਪਿਆਰੀ ਜਿਹੀ ਔਰਤ ਕਦੇ ਮੇਰੀ ਜ਼ਿੰਦਗੀ ਵਿੱਚ ਹੁੰਦੀ ਸੀ, ਪਰ ਮੈਂ ਉਸਨੂੰ ਸੰਭਾਲ ਕੇ ਨਹੀਂ ਰੱਖ ਸਕਿਆ। ਬਲਕਾਰ ਦੇ ਮਨ ਦੀ ਸਥਿਤੀ ਤੋਂ ਅਣਜਾਣ ਪ੍ਰੀਤ ਕਹਿਣ ਲੱਗੀ, "ਕੀ ਹੋਇਆ, ਤੁਸੀਂ ਗੁੰਮ-ਸੁੰਮ ਜਿਹੇ ਕਿਉਂ ਲੱਗਦੇ ਓ? ਦੋਸਤ ਬਣ ਕੇ ਹੀ ਸਹੀ, ਕੁਝ ਗੱਲ ਤਾਂ ਕਰ ਲਓ।" ਬਲਕਾਰ ਕਹਿੰਦਾ, "ਮੈਨੂੰ ਦੋਸਤੀ ਨਹੀਂ ਚਾਹੀਦੀ।" ਪ੍ਰੀਤ ਨੂੰ ਇੱਕ ਝਟਕਾ ਜਿਹਾ ਲੱਗਾ। ਫਿਰ ਉਸਨੇ ਪੁੱਛਿਆ, "ਫਿਰ ਕਿਉਂ ਮੇਰੇ ਨਾਲ ਸਫ਼ਰ ਕਰਨ ਦੇ ਲਈ ਉਤਾਵਲੇ ਹੋ ਰਹੇ ਸੀ ਤੁਸੀਂ?" ਬਲਕਾਰ ਨੇ ਫਟਾਫਟ ਉੱਤਰ ਦਿੱਤਾ, "ਮੈਨੂੰ ਤੂੰ ਚਾਹੀਦੀ ਆਂ, ਹਮੇਸ਼ਾ ਦੇ ਲਈ, ਜਨਮਾਂ-ਜਨਮਾਂ ਦੇ ਲਈ, ਮੇਰੇ ਨਾਲ ਹੱਸਣ ਦੇ ਲਈ ਤੇ ਮੇਰੇ ਨਾਲ ਰੋਣ ਦੇ ਲਈ।" ਉਹ ਇੰਨੀ ਜਲਦੀ-ਜਲਦੀ ਸਾਰੀਆਂ ਗੱਲਾਂ ਕਹਿ ਗਿਆ ਕਿ ਪ੍ਰੀਤ ਬੱਸ ਉਸਦੇ ਮੂੰਹ ਵੱਲ ਹੀ ਤੱਕਦੀ ਰਹਿ ਗਈ। ਉਹ ਫਿਰ ਅੱਗੇ ਬੋਲਿਆ, "ਮੈਂ ਗਲਤ ਸੀ, ਤੇਰੀ ਕਦਰ ਨਹੀਂ ਸੀ ਕਰ ਸਕਿਆ, ਪਰ ਤੇਰੇ ਜਾਣ ਤੋਂ ਬਾਅਦ ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਹੋਇਆ। ਮੈਨੂੰ ਮਾਫ਼ ਕਰ ਦੇ।" ਇਹ ਕਹਿੰਦਿਆਂ ਹੋਇਆਂ ਹੀ ਉਹ ਰੋਣ ਲੱਗ ਪਿਆ। ਪ੍ਰੀਤ ਚੁੱਪ ਹੋ ਗਈ, ਬੱਸ ਉਸਦੇ ਚਿਹਰੇ ਵੱਲ ਵੇਖੀ ਜਾ ਰਹੀ ਸੀ। ਬਲਕਾਰ ਉਸਦੇ ਦੋਨਾਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦਿਆਂ ਕਹਿਣ ਲੱਗਾ, "ਮੈਨੂੰ ਮਾਫ਼ ਕਰ ਦੇ ਯਾਰ, ਮੈਂ ਵਾਅਦਾ ਕਰਦਾ ਹਾਂ ਕਿ ਹੁਣ ਕਦੇ ਵੀ ਤੇਰੇ ਹੰਝੂਆਂ ਦਾ ਕਾਰਨ ਨਹੀਂ ਬਣਾਂਗਾ। ਤੂੰ ਜੋ ਕਹੇਂਗੀ, ਮੈਂ ਉਹੀ ਕਰਾਂਗਾ। ਪਲੀਜ਼ ਵਾਪਸ ਆ ਜਾ ਨਾ।" ਪ੍ਰੀਤ ਨੇ ਆਪਣੇ ਮੱਥੇ ਤੋਂ ਥੋੜ੍ਹੀ ਜਿਹੀ ਚੁੰਨੀ ਪਿੱਛੇ ਸਰਕਾਈ ਤੇ ਕਹਿਣ ਲੱਗੀ, "ਇੱਧਰ ਦੇਖੋ ਜ਼ਰਾ।" ਬਲਕਾਰ ਨੇ ਵੇਖਿਆ ਕਿ ਪ੍ਰੀਤ ਦੇ ਮੱਥੇ 'ਤੇ ਸੰਧੂਰ ਸੀ। ਉਹ ਕਹਿਣ ਲੱਗੀ, "ਮੈਂ ਜਾਣਦੀ ਸੀ ਤੁਸੀਂ ਇਹ ਸਭ ਕਹੋਗੇ। ਮੈਂ ਕੱਲ੍ਹ ਹੀ ਸੋਚ ਲਿਆ ਸੀ ਕਿ ਹੁਣ ਇਕੱਲੇ ਰਹਿਣ ਦੇ ਦਿਨ ਖ਼ਤਮ ਹੋ ਗਏ ਨੇ। ਮੇਰਾ ਹਮਸਫ਼ਰ ਵਾਪਸ ਆ ਗਿਆ ਹੈ, ਹੁਣ ਅਗਲਾ ਸਫ਼ਰ ਉਸਦੇ ਨਾਲ ਹੀ ਤੈਅ ਕਰਨਾ। ਥੱਕ ਗਈ ਆਂ ਮੈਂ ਇਕੱਲੇ ਚੱਲਦੇ-ਚੱਲਦੇ।" ਕਹਿੰਦੇ ਹੋਏ ਉਹ ਅਜੀਬ ਜਿਹਾ ਮੁਸਕਰਾਉਣ ਲੱਗੀ। ਫਿਰ ਬਲਕਾਰ ਨੇ ਕਿਹਾ, "ਮੈਂ ਜਾਣਦਾ ਹਾਂ, ਜਦੋਂ ਤੇਰਾ ਦਿਲ ਰੋਣ ਨੂੰ ਕਰਦਾ ਹੈ ਨਾ, ਤੂੰ ਉਦੋਂ ਵੀ ਇਸੇ ਤਰ੍ਹਾਂ ਹੀ ਮੁਸਕਰਾਉਣ ਲੱਗਦੀ ਹੈਂ। ਨਾ ਰੋਕ ਇਹਨਾਂ ਹੰਝੂਆਂ ਨੂੰ, ਇਹਨਾਂ ਨੂੰ ਵਹਿ ਜਾਣ ਦੇ, ਦਿਲ ਹਲਕਾ ਹੋ ਜਾਵੇਗਾ।" ਇੰਨਾ ਸੁਣਦੇ ਹੀ ਪ੍ਰੀਤ ਦਾ ਸਬਰ ਜਵਾਬ ਦੇ ਗਿਆ ਤੇ ਉਹ ਉੱਚੀ-ਉੱਚੀ ਰੋਣ ਲੱਗੀ। ਪੂਰੇ ਡੱਬੇ ਦੇ ਯਾਤਰੀ ਉਹਨਾਂ ਨੂੰ ਵੇਖਣ ਲੱਗੇ, ਪਰ ਪ੍ਰੀਤ ਨੇ ਲੋਕਾਂ ਦੀ ਪਰਵਾਹ ਨਹੀਂ ਸੀ ਕੀਤੀ। ਉਹ ਬਲਕਾਰ ਦੇ ਮੋਢੇ 'ਤੇ ਸਿਰ ਰੱਖ ਕੇ ਰੋਂਦੀ ਰਹੀ। ਕੁਝ ਦੇਰ ਬਾਅਦ ਪ੍ਰੀਤ ਦਾ ਪਿੰਡ ਆ ਗਿਆ। ਗੱਡੀ ਕੁਝ ਪਲ ਲਈ ਰੁਕੀ ਤੇ ਫਿਰ ਚੱਲ ਪਈ, ਪਰ ਪ੍ਰੀਤ ਨੇ ਤਾਂ ਹੁਣ ਉੱਥੇ ਉਤਰਨਾ ਹੀ ਨਹੀਂ ਸੀ। ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਫਿਰ ਤੋਂ ਸ਼ੁਰੂ ਹੋ ਗਿਆ ਸੀ। ਹੁਣ ਉਸਦੀ ਮੰਜ਼ਿਲ ਉਸਦੇ ਹਮਸਫ਼ਰ ਦਾ ਘਰ ਸੀ, ਜੋ ਵਰ੍ਹਿਆਂ ਤੋਂ ਉਸਦੇ ਵਾਪਸ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਅਜੇ ਵੀ ਬਲਕਾਰ ਦੇ ਮੋਢੇ 'ਤੇ ਸਿਰ ਰੱਖੀ ਪਈ ਸੀ। ਅੱਖਾਂ ਬੰਦ ਕਰਕੇ ਮਿੰਨਾ-ਮਿੰਨਾ ਮੁਸਕਰਾ ਰਹੀ ਸੀ, ਇੱਕ ਮਾਸੂਮ ਬੱਚੇ ਦੀ ਤਰ੍ਹਾਂ। ਅੱਜ ਤੋਂ ਬਲਕਾਰ ਅਤੇ ਪ੍ਰੀਤ ਫਿਰ ਇੱਕ ਹੋ ਗਏ ਸੀ। ਦੋਨੋਂ ਟ੍ਰੇਨ ਦੇ ਡੱਬੇ ਵਿੱਚ ਬੈਠੇ ਆਪਣੀਆਂ ਸੋਚਾਂ ਵਿੱਚ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਪਰੋ ਕੇ ਉਹ ਫਿਰ ਤੋਂ ਇੱਕ ਮੰਜ਼ਿਲ ਦੇ ਰਾਹੀ ਬਣ ਗਏ ਸਨ। ਹਾਂਜੀ ਦੋਸਤੋ, ਇਹ ਸੀ ਪਤੀ ਪਤਨੀ ਦੀ ਦਿਲ ਨੂੰ ਛੂਹਣ ਵਾਲੀ ਇੱਕ ਬਹੁਤ ਸੋਹਣੀ ਕਹਾਣੀ। ਬਹੁਤ ਸਾਰੇ ਪਤੀ ਪਤਨੀ ਇੱਕ ਦੂਜੇ ਨਾਲ ਨਾਰਾਜ਼ ਹੋ ਜਾਂਦੇ ਨੇ ਤੇ ਉਹ ਨਾਰਾਜ਼ਗੀ ਇੰਨੀ ਵੱਧ ਜਾਂਦੀ ਆ ਕਿ ਉਹ ਤਲਾਕ ਦਾ ਫੈਸਲਾ ਲੈ ਲੈਂਦੇ ਨੇ। ਪਰ ਤਲਾਕ ਤੋਂ ਬਾਅਦ ਪਤਾ ਲੱਗਦਾ ਹੈ ਕਿ ਜ਼ਿੰਦਗੀ ਤਾਂ ਅਸਲ ਹਮਸਫਰ ਦੇ ਨਾਲ ਹੀ ਹੁੰਦੀ ਹੈ। ਪਤੀ ਪਤਨੀ ਨੂੰ ਇੱਕ ਦੂਜੇ ਦੀ ਕਦਰ ਕਰਨੀ ਚਾਹੀਦੀ ਹੈ ਅਤੇ ਇੱਕ ਦੂਜੇ ਨੂੰ ਸਮਝਣਾ ਚਾਹੀਦਾ ਹੈ। ਤਲਾਕ ਜਿਹੇ ਫੈਸਲੇ ਇੱਕਦਮ ਨਹੀਂ ਲੈਣੇ ਚਾਹੀਦੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।